ਲਓ ਜੀ, ਅੱਜ ਐਤਵਾਰ, ਸਕੂਲ ਤੋਂ ਹੈਗੀ ਸੀ ਛੁੱਟੀ ਤੇ ਸੰਡੇ ਅਸੀਂ ਜਿਹੜਾ ਆਪਾਂ ਇੰਜੋਏ ਕੀਤਾ ਜੀ ਖੇਤ ਦੇ ਵਿੱਚ। ਲਓ ਜੀ, ਅੱਜ ਝੋਨੇ ਤੇ ਕਰਨਾ ਸੀ ਸਪਰੇਅ। ਸੋ ਪਿੰਡ ਦੇ ਸਾਡੇ ਹੈਲਪਰ ਸੱਜਣ ਸਪਰੇਅ ਕਰਨ ਦੇ ਲਈ ਬਿਲਕੁਲ ਰੈਡੀ ਹੈ ਜੀ। ਸੋ ਤਿਆਰੀ ਹੋ ਰਹੀ ਆ। ਡੈਡੀ ਜੀ ਆਪਣੇ ਦਿਸ਼ਾ ਨਿਰਦੇਸ਼ ਦੇ ਰਹੇ ਨੇ। ਕਹਿੰਦੇ ਮੌਕੇ ਤੇ ਆ ਕੇ ਇੱਕ ਪੰਪ ਸੀ ਜਿਹੜਾ ਦਾਰਾ ਸਿੰਘ ਦਾ, ਉਹ ਥੋੜ੍ਹਾ ਉਹਦੇ ਵਿੱਚ ਤਕਨੀਕੀ ਨੁਕਸ ਪੈ ਗਿਆ ਤੇ ਉਹਨਾਂ ਦੇ ਜਿਹੜੇ ਠੇਕੇਦਾਰ ਨੇ ਧਰਮਾ ਬਾਈ ਗੰਡੇ ਵਾਲੀ, ਉਹਨੂੰ ਠੀਕ ਕਰ ਰਹੇ ਆ ਜੀ। ਉਹਦੇ ਵਿੱਚ ਪਲੱਗ ਪਾ ਰਹੇ ਆ ਕਿਉਂਕਿ ਮੋਟਰ ਲੱਗੀ ਹੋਈ ਆ, ਤੁਹਾਨੂੰ ਪਤਾ ਵੀ ਇਹਦੇ ਵਿੱਚ ਪੈਟਰੋਲ ਨਾਲ ਚੱਲਦੀ ਹੈ। ਸਪਰੇਅ ਵਾਲਾ ਪੰਪ ਬਿਲਕੁਲ ਰੈਡੀ ਕਰ ਰਿਹਾ ਜੀ। ਕਾਫੀ ਤਕਨੀਕ ਦਾ ਹੈਗਾ ਜਾਣਕਾਰੀ ਬਾਈ ਨੂੰ। ਲਓ ਜੀ, ਪੰਪ ਹੋ ਗਿਆ ਠੀਕ, ਅੱਗੇ ਸਪੁਰਦ ਕਰਤਾ ਲੇਬਰ ਦੇ। ਦਾਰਾ ਬਾਈ, ਸੁਖਾ ਬਾਈ, ਪੂਰਨ ਹੋਣੀ ਬਿਲਕੁਲ ਰੈਡੀ ਨੇ ਜੀ। ਲਓ ਜੀ, ਡੈਡੀ ਦਵਾਈ ਘੋਲ ਰਹੇ ਨੇ ਤੇ ਪਾਉਣਗੇ ਢੋਲੀਆਂ ਦੇ ਵਿੱਚ, ਪਾਣੀ ਪੈ ਰਿਹਾ ਜੀ। ਸੋ ਖੇਤ ਆ ਕੇ ਬਹੁਤ ਵਧੀਆ ਲੱਗਿਆ ਜੀ। ਝੋਨਾ ਲੱਗਿਆ ਹੋਇਆ, ਝੋਨਾ ਆਪਣੇ ਭਰ ਜੋਬਨ ਤੇ ਆ। ਸਾਰੇ ਹੀ ਕਿਸਾਨ ਵੀਰ ਆ ਜਿਹੜੇ ਇਸ ਟਾਈਮ ਮਤਲਬ ਸਪਰੇਅ ਵਗੈਰਾ ਕਰ ਰਹੇ ਆ, ਜਿਵੇਂ ਕਿ ਉੱਲੀ ਰੋਗ ਵਗੈਰਾ ਤੋਂ ਜਾਂ ਗੋਭ ਦੀ ਸੁੰਡੀ ਵਗੈਰਾ ਜਾਂ ਹੋਰ ਅਲੱਗ-ਅਲੱਗ ਕਿਸਮ ਦੀਆਂ ਦਵਾਈਆਂ ਨੇ, ਤੁਸੀਂ ਵੀ ਵਰਤ ਰਹੇ ਹੋਵੋਗੇ। ਸੋ ਆਪਾਂ ਵੀ ਸਪਰੇਅ ਕੀਤਾ ਜੀ। ਅੱਜ ਸੰਡੇ ਲੇਖੇ ਲਾਇਆ। ਲਓ ਜੀ, ਸਾਡੇ ਵੀਰ ਆ ਜਿਹੜੇ ਸਪਰੇਅ ਆ ਬਿਲਕੁਲ ਸ਼ੁਰੂ ਹੋ ਚੁੱਕਿਆ। ਆਪਣੀ ਬੜੀ ਵਧੀਆ ਤਕਨੀਕ ਦੇ ਨਾਲ, ਵਧੀਆ ਢੰਗ ਦੇ ਨਾਲ ਆਪਣੇ ਖੇਤ ਦੇ ਵਿੱਚ ਸਪਰੇਅ ਕਰ ਰਹੇ ਆ। ਲਓ ਜੀ, ਦਾਰਾ ਜੀ ਬਿਲਕੁਲ ਫ੍ਰੀ ਹੋ ਚੁੱਕਿਆ। ਉਹ ਆ ਰਹੇ ਨੇ ਜੀ ਅਗਲੀਆਂ ਢੋਲੀਆਂ ਦੇ ਲਈ। ਸੋ ਆਪਾਂ ਇੱਕ ਵਿੱਘੇ ਦੇ ਵਿੱਚ ਜੀ ਇੱਕ ਢੋਲੀ ਪਾਈ ਹੈ ਸਪਰੇਅ ਦੀ। ਸੋ 12 ਵਿੱਘਿਆਂ ਦੇ ਵਿੱਚ 12 ਢੋਲੀਆਂ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਵੀ ਕਿਹੜਾ ਤੁਸੀਂ ਦਵਾਈ ਵਰਤੀ ਆ, ਕਿੰਨੀ ਕੁ ਮਾਤਰਾ ਪਾਈ ਹੈ, ਕਿਹੜੀ ਦਵਾਈ ਹੈ। ਸੋ ਲਓ ਜੀ, ਅਗਲੀਆਂ ਢੋਲੀਆਂ ਨੇ ਜਿਹੜੀਆਂ ਬਿਲਕੁਲ ਰੈਡੀ ਹੋ ਰਹੀਆਂ ਨੇ। ਸੋ ਖੁੱਲ੍ਹ ਕੇ ਗੱਲਾਂ ਬਾਤਾਂ ਵੀ ਕੀਤੀਆਂ, ਇੰਜੋਏ ਕੀਤਾ ਤੇ ਕੰਮ ਧੰਦਾ ਵੀ ਹੋਇਆ, ਸੰਡੇ ਵੀ ਲੇਖੇ ਲੱਗਿਆ। ਲਓ ਜੀ, ਅਗਲੀਆਂ ਢੋਲੀਆਂ ਦੇ ਲਈ ਫੇਰ ਵੀਰ ਫੇਰ ਪਹੁੰਚ ਚੁੱਕਿਆ ਜੀ। ਨਾਲ ਦੀ ਨਾਲ ਸਟੈਂਡ ਵੀ ਤੁਸੀਂ ਦੇਖ ਰਹੇ ਸੀ, ਸਟੈਂਡ ਰੱਖਦੇ ਆ ਕਿਉਂਕਿ ਵੀ ਤਕਨੀਕ ਦਾ ਕੰਮ ਹੈ ਜੀ, ਹਰ ਵਾਰ ਢੋਲੀ ਨੂੰ ਚੱਕਣਾ ਚੁਕਾਉਣਾ ਬਹੁਤ ਔਖਾ। ਸੋ ਲਓ ਜੀ, ਆਪਣੇ ਲਾਸਟ ਪਲਾਂ ਤੇ ਪਹੁੰਚ ਚੁੱਕੇ ਆ, ਬਿਲਕੁਲ ਖੇਤ ਦੇ ਕਾਰਨਰ ਤੇ ਸਪਰੇਅ ਹੋ ਰਿਹਾ। ਅੱਜ ਥੋੜ੍ਹਾ ਜਲਦੀ ਜਲਦੀ ਕੰਮ ਆ ਜਿਹੜਾ ਖਤਮ ਕੀਤਾ ਕਿਉਂਕਿ ਅਸੀਂ ਵੀ ਇੱਧਰ ਭਗਤਾ ਭਾਈ ਕਾ ਜਾਣਾ ਸੀਗਾ ਜੀ। ਉੱਥੇ ਵੀ ਅੱਜ ਜਿਹੜਾ ਬਲੌਗ ਸੀ, ਸੈਕਿੰਡ ਬਲੌਗ ਬਣਾਇਆ ਜੀ ਭੂਤਾਂ ਵਾਲੇ ਖੂਹ ਦਾ। ਜੁੜੇ ਰਹੋ, ਉਹ ਵੀ ਬਲੌਗ ਤੁਹਾਨੂੰ ਦਿਖਾਵਾਂਗੇ ਜੀ। ਸੋਮਵਾਰ ਮੰਗਲਵਾਰ ਤੱਕ ਪਾਵਾਂਗੇ। ਸੋ ਅੱਜ ਸੰਡੇ ਆ ਜਿਹੜਾ 17 ਅਗਸਤ ਦਾ, ਆਪਾਂ ਖੇਤ ਦੇ ਵਿੱਚ ਇੰਜੋਏ ਕੀਤਾ। ਸੋ ਬੜੀ ਚਾਈਂ ਚਾਈਂ ਖੁਸ਼ੀ ਖੁਸ਼ੀ ਸਾਰੀ ਲੇਬਰ ਨੇ। ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ, ਜੇ ਕਿਸੇ ਨੇ ਸਪਰੇਅ ਕਰਵਾਉਣਾ ਹੋਵੇ। ਕਿਸਾਨ ਵੀਰਾਂ ਨੂੰ ਵੀ ਬੇਨਤੀ ਆ। ਲਓ ਜੀ, ਇਹ ਆਪਣਾ ਖੇਤ ਆ ਬਿਲਕੁਲ ਪਿੰਡ ਦੇ ਨਾਲ। Thank you, like, share, comment ਜ਼ਰੂਰ ਕਰਿਓ ਦੋਸਤੋ। ਸੋ thank you ਜੀ।